ਅੰਮ੍ਰਿਤਸਰ ਸਨ ਸਿਟੀ ਦੇ ਨੇੜੇ ਪੁਲਿਸ ਵੱਲੋਂ ਇੱਕ ਹੋਰ ਮਹੱਤਵਪੂਰਨ ਇਨਕਾਊਂਟਰ ਕੀਤੇ ਜਾਣ ਦੀ ਜਾਣਕਾਰੀ ਸਾਹਮਣੇ ਆਈ ਹੈ। ਘਟਨਾ ਸਥਾਨ ਦਾ ਜਾਇਜ਼ਾ ਲੈਣ ਲਈ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਖੁਦ ਪਹੁੰਚੇ ਜਿਨ੍ਹਾਂ ਨੇ ਪੂਰੇ ਮਾਮਲੇ ਦੀ ਜਾਣਕਾਰੀ ਮੀਡੀਆ ਨਾਲ ਸਾਂਝੀ ਕੀਤੀ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ 14 ਨਵੰਬਰ ਨੂੰ ਇੱਕ ਲੇਡੀ ਨਾਲ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਗੱਡੀ ਰੋਕ ਕੇ ਲੁੱਟ ਦੀ ਵਾਰਦਾਤ ਕੀਤੀ ਸੀ। ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਸ਼ੁਰੂ ਤੋਂ ਹੀ ਇਸ ਕੇਸ ਦੀ ਜਾਂਚ ਲਈ ਖਾਸ ਟੀਮ ਬਣਾਈ ਗਈ ਸੀ। ਪੁਲਿਸ ਨੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਸ਼ਗਿਸ਼ ਦੌਰਾਨ ਦੋਸ਼ੀਆਂ ਨੇ ਖੁਲਾਸਾ ਕੀਤਾ ਕਿ ਲੁੱਟ ਦੌਰਾਨ ਵਰਤੀ ਗਈ ਪਿਸਤੌਲ ਮੋਕਮਪੂਰਾ ਇਲਾਕੇ ਵਿੱਚ છુપਾਈ ਗਈ ਸੀ। ਜਿਵੇਂ ਹੀ ਪੁਲਿਸ ਟੀਮ ਕੱਲ ਰਾਤ ਹਥਿਆਰ ਬਰਾਮਦ ਕਰਨ ਮੋਕਮਪੂਰਾ ਪਹੁੰਚੀ, ਤਦ ਮੁਲਜ਼ਮਾਂ ਨੇ ਫਰਾਰ ਹੋਣ ਲਈ ਪਹਿਲਾਂ ਪੁਲਿਸ ਨੂੰ ਰੋਂਗ ਸਾਈਡ ਦਿਸ਼ਾ ਵਿੱਚ ਝਪਟਾਉਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਮੁਲਜ਼ਮ ਸਾਹਿਲ ਨੇ ਅਚਾਨਕ ਅਸਲੀ ਹਥਿਆਰ ਕੱਢ ਕੇ ਪੁਲਿਸ ਪਾਰਟੀ ਤੇ ਕਿ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਸ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਉਸ ਨੂੰ ਕਾਬੂ ਕਰ ਲਿਆ। ਇੱਕ ਮਿੰਟ ਬਰੰਤ ਬਰਤੋ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਟੁਵਰਡਸ ਆਰਗੇਨਾਈਜ਼ ਕ੍ਰਾਈਮ ਹੈ ਉਸ ਦੇ ਤਹਿਤ ਅਸੀਂ ਹਰੇਕ ਛੋਟੇ ਕ੍ਰਾਈਮ ਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਬੜੇ ਸੈਂਸਿਟਿਵਲੀ ਲਿਆ ਜਾਂਦਾ ਹਨ ਨੂੰ ਯਾਦ ਹੋਣਾ 14 11 ਨੂੰ ਮਕਬੂਲਪੁਰਾ ਏਰੀਆ ਦੇ ਵਿੱਚ ਇੱਕ ਲੇਡੀ ਨੂੰ ਗੱਡੀ ਦੇ ਵਿੱਚ ਜਾਂਦੇ ਦੋ ਮੋਟਰਸਾਈਕਲ ਸਵਾਰਾਂ ਨੇ ਘੇਰਿਆ ਸੀ ਤੇ ਪਿਸਤਲ ਪੁਆਇੰਟ ਤੇ ਉਹਦੇ गोल्ड ऑर्नामेंट्स कॉलेज। ਅਸੀਂ ਉਸ ਦਿਨ ਤੋਂ ਹੀ ਇਹ ਬੜਾ ਬਰੀਕੀ ਰਾਹ ਦੀ ਇਨਵੈਸਟੀਗੇਸ਼ਨ ਕਰ ਰਹੇ ਸੀ। ਉਹਦੇ ਸਾਡੀ ਟੀਮ ਨੇ ਬੜਾ ਅੱਛਾ ਕੰਮ ਕੀਤਾ। ਪਰ ਉਹਨਾਂ ਨੇ ਜਿਹੜੇ ਦੋ ਮੁਲਜ਼ਮ ਅਸੀਂ ਇਹਦੇ ਵਿੱਚ ਗ੍ਰਿਫਤਾਰ ਕੀਤੇ ਜਸਕੀਰਤ ਏਲੀਅਸ ਸਾਹਿਲ ਤੇ ਅਨਮੋਲ ਬੂਟਾ ਸਿੰਘ। ਇਹ ਜਸਕੀਰਤ ਹੈਗਾ ਇਹ ਸੁਲਤਾਨਵਿੰਦ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਜਸਪਾਲ ਨਗਰ ਸੁਲਤਾਨਵਿੰਦ ਰੋਡ ਦਾ ਰਹਿਣ ਵਾਲਾ ਅਨਮੋਲ ਬੂਟਾ ਸਿੰਘ। ਇਹ ਇਹ ਦੋਨੋਂ ਬੰਦੇ ਜਿਹੜੇ ਆ ਜਦੋਂ ਇਹ ਪੁੱਛਗਿੱਛ ਕੀਤੀ ਗਈ ਇਹਨਾਂ ਦੀ ਪੁੱਛਗਿੱਛ ਤੋਂ ਇੱਕ ਜਿਹੜਾ ਇਹਨਾਂ ਨੇ ਦੱਸਿਆ ਕਿ ਸਾਡਾ ਇੱਕ ਗਲੌਕ ਪਿਸਟਲ ਜਿਹੜਾ ਅਸੀਂ ਛਪਾਇਆ ਹੋਇਆ ਜਿੱਥੇ ਮੁਕਮਪੁਰੇ ਦੇ ਏਰੀਆ 'ਚ ਅਸੀਂ ਖੜੇ ਆ ਜਿਸ ਨਾਲ ਕਿ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਇੱਥੇ ਜਦੋਂ ਲੈ ਕੇ ਆਏ ਸਾਡੇ ਜਸੀਤ ਇਨਸਪੈਕਟਰ ਐਸ ਐਚਓ ਮੁਕਮਲਪੁਰਾ ਤੇ ਉਹਨਾਂ ਦੀ ਪਾਰਟੀ ਇਹਨੂੰ ਜਾਣ ਕੇ ਪੁਲਿਕਾ ਪਾਉਣ ਨੂੰ ਦੂਜੀ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਲੈ ਗਿਆ ਪੁਲਿਸ ਪਾਰਟੀ ਨੂੰ ਵੀ ਮੈਂ ਇੱਧਰ ਰੱਖਿਆ ਹੋਇਆ ਜਦੋਂ ਉੱਥੇ ਬੰਡ ਹੋਣ ਲੱਗੇ ਤੇ ਇਮੀਡੀਏਟਲੀ ਦੂਜੇ ਪਾਸੇ ਦੌੜ ਗਿਆ ਜਿੱਥੇ ਐਕਚੁਅਲ ਪਿਸਟਲ ਸੀਗਾ ਉੱਥੇ ਜਾ ਕੇ ਨੇ ਦਰਖਤ ਦੀ ਜੜ ਦੇ ਵਿੱਚ ਜਿੱਥੇ ਲੋਕ ਹੋਇਆ ਹੋਇਆ ਸੀ ਉੱਥੋਂ ਇਹਨੇ ਫਾਇਰ ਕੀਤਾ ਇੱਕ ਜਿਸ ਜੀ ਤੇ ਉਹਨਾਂ ਦੇ ਵੱਲ ਕਰਕੇ ਫਿਰ ਇਹਨਾਂ ਨੇ ਆਪਣੀ ਸੈਲਫ ਡਿਫੈਂਸ ਫਾਇਰ ਕੀਤਾ ਜਿੰਨਾਂ ਨੇ ਇੰਜਰਡ ਹੋਇਆ ਇਹਦੀ ਜਿਹੜੀ ਇੰਪੋਰਟੈਂਟ ਗੱਲ ਹੁੰਦੀ ਹੈ ਕਿ ਇਹ ਜਿਹੜਾ ਦੋਨੇ ਮੁਲਜ਼ਮ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਪਰਚੇ ਦਰਜ ਨੇ ਜਸਕੀਰਤ ਦੇ ਖਿਲਾਫ ਤਿੰਨ ਮੁਕਦਮੇ ਦਰਜ ਨੇ ਦੋ ਮੁਕਦਮੇ ਇਨਵੋਲ ਬੂਟਾ ਸਿੰਘ ਦੇ ਖਿਲਾਫ ਦਰਜ ਨੇ ਔਰ ਜਿਹੜੀ ਮੇਨ ਗੱਲ ਹੈ ਗੁਰਦੇਵ ਜੈਸਲ ਚੰਬਲ ਤਰਨਤਾਰਨ ਦਾ ਬੜਾ ਨਾਮੀ ਨਟੋਰੀਅਸ ਗੈਂਗਸਟਰ ਹੈ ਉਹਦੇ ਨਾਲ ਇਹ ਬੰਦੇ ਲਿੰਕ ਸਿਗੇ ਔਰ ਇਹਨਾਂ ਨੇ ਕਾਫੀ ਵਾਰ ਦਾ ਤੁਹਾਨੂੰ ਅੰਜਾਮ ਦਿੱਤਾ ਜਿਹੜੀਆਂ ਹੁਣ ਹੁਣ ਤੱਕ ਹੋਈਆਂ ਇੱਕ ਤਾਂ ਸਾਡੀ ਮਕੂਲਪੁਰ ਵਾਲੀ 14 11 ਨੂੰ ਢੀ ਰੋਬਰੀ ਕੀਤੀ ਲੇੜੀ ਤੋਂ ਉਸ ਤੋਂ ਇਲਾਵਾ ਇਹਨਾਂ ਨੇ ਫਾਈਰਸਟਾਰ ਇਮੀਗ੍ਰੇਸ਼ਨ ਵੀਜ਼ਾ ਕੰਸਲਟੈਂਸੀ ਦਾ ਦਫਤਰ ਹੈ ਤਰਨਤਾਰਨ ਸਿਟੀ ਦੇ ਵਿੱਚ ਇਹਜ ਮਕਦਮਾ ਨੰਬਰ 263 15 11 2025 ਨੂੰ ਦਰਜ ਕੀਤਾ ਗਿਆ ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਉਹਦੇ ਆਫਿਸ ਤੇ ਐਕਸਟਰਸ਼ਨ ਇਹਨਾਂ ਦਾ ਮੇਨ ਮਕਸਦ ਸੀਗਾ ਡਰਾਉਨ ਤੋਂ ਮਕਾਉਣ ਵਾਸਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਬੰਦੇ ਨੂੰ ਇਦਾਂ ਹੀ ਲੋਪੋ ਕੇ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ ਦੇ ਵਿੱਚ ਪਰਚਾ ਜਿਹੜਾ 27 10 ਨੂੰ ਹੋਇਆ 27 ਅਕਤੂਬਰ 2025 ਨੂੰ ਉੱਥੇ ਵੀ ਕਿਸੇ ਘਰ ਦੇ ਬਾਅਦ ਜਾ ਕੇ ਫਾਇਰਿੰਗ ਕੀਤੀ ਉਹਨੂੰ ਡਰਾਉਨ ਤੋਂ ਮਕਾਉਣ ਵਾਸਤੇ ਔਰ ਏ ਗੁਰਦੇਵ ਜਿਹੜਾ ਜੈਸਲ ਹੈ ਉਹ ਤੁਹਾਨੂੰ ਪਤਾ ਹੀ ਹੈ ਕਾਫੀ ਨਾਮੀ ਬੰਦਾ ਹੈ ਔਰ ਬਾਹਰ ਬੈਠਾ ਇਹ ਆਪਣੇ ਸਾਰੇ ਗੈਂਗ ਚਲਾ ਰਿਹਾ ਹੈ ਇਹਨਾਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਹੈ ਉਹ ਤੋਂ ਇਹੀ ਤਿੰਨ ਤਰੇਜੇ ਤੱਕ ਵਾਰਦਾ ਤੱਕ ਕਲੀਅਰ ਹੋਏ ਹਨ ਪਰ ਮੈਨੂੰ ਲੱਗਦਾ ਹੈ ਕਿ ਕਾਫੀ ਹੋਰ ਡੀਪਲੀ ਇਨਵੋਲਡ ਨੇ ਕਾਫੀ ਐਕਟਿਵ ਸਿਗੇ ਬੰਦੇ ਜਿਸ ਕੀ ਰੇ 23 ਸਾਲ ਦਾ ਹੈ 19 ਸਾਲ ਦਾ ਅਨਮੋਲ ਬੂਟਾ ਸਿੰਘ ਹੈ ਸੋ ਇਹਦੇ ਸਾਰੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਹੈ ਡੀਸੀਪੀ ਰਵਿੰਦਰਪਾਲ ਜੀ ਦੀ ਰਹਿਨਮਾਈ ਦੇ ਵਿੱਚ ਸਾਡੇ ਏਸੀਪੀ ਅ ਨਗਨਦੀਪ ਔਰ ਇਨਸਪੈਕਟਰ ਜਸਜੀਤ ਤੇ ਨੇ ਟੀਮ ਨੇ ਸਾਰਿਆਂ ਨੇ ਸੀਆਈਏ ਵਾਲਿਆਂ ਨੇ ਵੀ ਸਾਰਿਆਂ ਨੇ ਬਹੁਤ ਇਹਨੂੰ ਕੋਸ਼ਿਸ਼ ਕੀਤੀ ਲੱਭਣ ਦੀ ਔਰ ਬੜੀ ਜਲਦੀ ਅਸੀਂ ਇਹ ਕੇਸ ਸਟ੍ਰੇਸ ਕੀਤਾ ਇਹ ਜਿਹੜੀ ਇਹਨਾਂ ਦੀ ਅ ਉੱਚ ਗਈ ਤੋਂ ਦੋ ਹੋਰ ਇੰਪੋਰਟੈਂਟ ਕੇਸ ਕਰਨ ਤਾਂ ਤੇ ਅਮਰਸਰ ਰੁੱਲਦੇ ਹੋਏ ਇਹਦਾ ਆਸਟਰੀਆ ਮੇਡ ਇੱਕ ਲੌਕ ਪਿਸਟਲ 9mm ਇਤੋਏ ਤੁਰ ਕਵਰ ਹੋਇਆ ਥੈਟ ਮੀਨਸ ਕਿ ਇਹਨਾਂ ਦੀ ਫਾਇਰ ਪਾਵਰ ਵੀ ਕਾਫੀ ਸੀ ਔਰ ਨਟੋਰੀਅਸ ਗੈਂਸਟਰ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਜਿਹੜੇ ਕਿ ਏਰੀਏ ਦੇ ਵਿੱਚ ਬਾਰ-ਬਾਰ ਬੈਕ ਟੂ ਬੈਕ ਵਾਰਦਾਤਾਂ ਕਰ ਰਹੇ ਨੇ ਜਿਵੇਂ ਆਪਾਂ ਸਮਝਦੇ ਹਾਂ ਕਿ ਅਕਤੂਬਰ ਚ ਲੋਕੋ ਕੇ ਹੋਈ ਫਿਰ ਨਵੰਬਰ ਦੇ ਵਿੱਚ ਇਹਨਾਂ ਨੇ ਜਾ ਕੇ 15 ਨਵੰਬਰ ਨੂੰ ਹੀ ਉਥੇ ਤਰਨਤਨ ਕਰ ਦਿੱਤੀ ਵੀਜ਼ਾ ਕੰਸਲਟੈਂਸੀ ਆਣੇ ਬਾਅਦ ਉਸ ਤੋਂ ਬਾਅਦ ਆਪਣੀ ਜਿਹੜੀ ਵਾਰਦਾਤ ਹੈ ਉਹ 14 ਦੀ ਹੈ ਮਕੂਲਪੁਰੇ ਦੀ ਸੋ ਯੂ ਕੈਨ ਇਮੇਜਨ ਵੀ ਇਹ ਕਿੰਨਾ ਮਾੜਾ ਇੱਕ ਗਰੁੱਪ ਤਿਆਰ ਹੋ ਰਿਹਾ ਸੀਗਾ ਜੋ ਕਿ ਫੋਰਨ ਬੇਸ ਹੈਂਡਲਰ ਦੇ ਇਸ਼ਾਰੇ ਤੇ ਕੰਮ ਕਰ ਠੀਕ ਹੈ ਠੀਕ ਹੈ ਠੀਕ ਹੈ ਠੀਕ